ਘੱਗਾ ਪੁਲਿਸ ਵੱਲੋਂ ਪਿੰਡ ਕਲਵਾਣੋ ਦੇ ਵਿੱਚ ਨਸ਼ਾ ਵੇਚਣ ਵਾਲੇ ਜਿਹੜੇ ਤਸਕਰ ਸੀ, ਉਹਨਾਂ ਕੀ ਪ੍ਰਾਪਰਟੀ ਅਦਾਲਤੀ ਹੁਕਮਾਂ ਦੇ ਬਾਅਦ ਫ੍ਰੀਜ਼ ਕੀਤੀ ਗਈ ਹੈ, ਜਿਸ ਦੇ ਵਿੱਚ ਦੁਕਾਨਾਂ, ਮਕਾਨ ਤੇ ਪਸ਼ੂਆਂ ਦਾ ਜਿਹੜਾ ਬਾੜਾ ਹੈ, ਉਹ ਸਾਰੀ ਪ੍ਰਾਪਰਟੀ ਕਰੀਬ 35 ਲੱਖ ਤੇ ਉੱਪਰ ਦੀ ਹੈ, ਉਸ ਨੂੰ ਫ੍ਰੀਜ਼ ਕੀਤਾ ਗਿਆ ਹੈ। ਇਸ ਦੇ ਲਈ ਪਾਤੜਾਂ ਦੇ ਡੀਐਸਪੀ ਅਤੇ ਲੀਗਲ ਸੈੱਲ ਦੇ ਜਿਹੜੇ ਪੁਲਿਸ ਦੇ ਇੰਚਾਰਜ ਹੈ ਪਾਤੜਾਂ ਇਲਾਕੇ ਦੇ ਗਗਨਦੀਪ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਐਸਐਚਓ ਘੱਗਾ ਬਲਜੀਤ ਸਿੰਘ ਕੀ ਟੀਮ ਵੱਲੋਂ ਕਲਵਾਣੂ ਪਿੰਡ ਜਾ ਕੇ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾਏ ਗਏ ਔਰ ਤੇ ਲੋਕਾਂ ਨੂੰ ਕਿਹਾ ਗਿਆ ਕਿ ਇਹ ਪ੍ਰਾਪਰਟੀ ਹੁਣ ਸਰਕਾਰ ਦੀ ਹੋ ਗਈ ਹੈ, ਇਸ ਨੂੰ ਕੋਈ ਵੇਚ ਨਹੀਂ ਸਕਦਾ, ਖਰੀਦ ਨਹੀਂ ਸਕਦਾ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ, ਜੇ ਕੋਈ ਵੀ ਵਿਅਕਤੀ ਨਸ਼ਾ ਵੇਚੇਗਾ, ਨਸ਼ਾ ਵੇਚ ਕੇ ਪ੍ਰਾਪਰਟੀ ਬਣਾਵੇਗਾ ਤਾਂ ਇਸੀ ਤਰ੍ਹਾਂ ਉਹਨਾਂ ਕੀ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ। ਅਦਾਲਤਾਂ ਦੇ ਵਿੱਚ ਜਿਹੜੇ ਹੁਕਮ ਹੁੰਦੇ, ਉਸ ਤੋਂ ਬਾਅਦ ਪੁਲਿਸ ਇਹ ਕਾਰਵਾਈ ਕਰਦੀ ਹੈ। ਨਸ਼ਾ ਵੇਚਣ ਵਾਲਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਨਸ਼ਾ ਵੇਚੋਗੇ ਤਾਂ ਤੁਹਾਡੀ ਪ੍ਰਾਪਰਟੀ ਜੇ ਬਣਾਓਗੇ, ਅਦਾਲਤ ਦੇ ਹੁਕਮ ਦੇ ਬਾਅਦ ਸਰਕਾਰ ਦੀ ਹੋ ਜਾਣੀ ਹੈ।
ਇਹ ਅੱਜ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਹੁਕਮ ਦੇ ਤਹਿਤ ਜਿਹੜਾ ਇਹ ਮਕਾਨ ਹੈ ਮਿੰਟੂ ਸਿੰਘ ਦਾ ਤੇ ਇਹਦੇ ਨਾਲ ਇਹਦਾ ਲਾਲੀ ਸਿੰਘ, ਜਰਨੈਲ ਕੌਰ, ਮੀਨੂ ਸਿੰਘ, ਇਹਨਾਂ ਦੇ ਖਿਲਾਫ, ਮੀਨੂ ਕੌਰ, ਇਹਨਾਂ ਦੇ ਖਿਲਾਫ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ 'ਚ ਇਹਨਾਂ ਤੋਂ ਹੈਰੋਇਨ ਦੀ ਬਰਾਮਦਗੀ ਹੋਈ ਸੀ। ਉਹਦੇ ਸੰਬੰਧ 'ਚ ਇਹਨਾਂ ਦਾ ਜਿਹੜਾ ਇਹ ਮਕਾਨ ਤੇ ਜਿਹੜੀਆਂ ਉਧਰ ਪੰਜ ਦੁਕਾਨਾਂ, ਉਹਦੇ ਪਿੱਛੇ ਬਾੜਾ, ਇਹ ਸਾਰਾ ਜਿਹੜਾ ਜ਼ਬਤ ਕੀਤਾ ਗਿਆ ਸਰਕਾਰ ਵੱਲੋਂ।
ਇਸ ਮੁਹਿੰਮ ਦੇ ਵਿੱਚ ਤਹਿਤ ਸਰ ਅੱਗੇ ਕਿ ਹੋਰ ਕਿਹੜੀਆਂ ਕਿਹੜੀਆਂ ਕਾਰਵਾਈਆਂ ਹੋਣਗੀਆਂ? ਇਹਨਾਂ ਦੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਤੇ ਹੋਰ ਕਿਹੜੇ ਕਿਹੜੇ ਸ਼ਿਕੰਜੇ ਕੱਸੇ ਜਾਣਗੇ?
ਇਸ ਮੁਹਿੰਮ ਦੇ ਤਹਿਤ ਜਿਹੜਾ ਵੀ ਬੰਦਾ ਨਸ਼ਾ ਵੇਚੂਗਾ, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਸਰਕਾਰ ਹੈ ਜ਼ਬਤ ਕਰੂਗੀ। ਇਹਦੇ ਨਾਲ ਜਿਹੜਾ ਨਸ਼ਾ ਵੇਚ ਕੇ ਬਣਾਈਆਂ ਪ੍ਰਾਪਰਟੀਆਂ ਨੇ, ਨਸ਼ਾ ਵੇਚਣ ਵਾਲਿਆਂ ਦਾ ਲੱਕ ਜਿਹੜਾ ਟੁੱਟੂਗਾ ਅਤੇ ਇਸ ਮੁਹਿੰਮ ਤਹਿਤ ਇਹ ਜਿਹੜੇ ਲੋਕ ਨੇ ਇਹ ਨਸ਼ਾ ਵੇਚਣੋਂ ਹਟਣਗੇ। ਇਹ ਇੱਕ ਇਸ ਪਾਸੇ ਕਦਮ ਹੈ।
ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ, ਜਿਹੜੇ ਨਸ਼ਾ ਹੁਣ ਵੇਚ ਰਹੇ ਨੇ ਸਰ?
ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ?
ਜਿਹੜਾ ਵੀ ਬੰਦਾ ਨਸ਼ਾ ਵੇਚੂ, ਵੇਚ ਕੇ ਪ੍ਰਾਪਰਟੀ ਬਣਾਊਗਾ ਪੈਸੇ ਦੀ, ਉਹ ਸਾਰੀਆਂ ਜ਼ਬਤ ਹੋਣਗੀਆਂ, ਇਹ ਉਹ ਲਿਖ ਲੈਣ ਗੱਲ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.